ਲੋਕ ਹਿੱਤ, ਲੋਕਾਂ ਦੀ ਆਵਾਜ਼।
ਆ ਵੀ ਉੱਠ ਸੋਨਿਹਾ।
ਸਤਿ ਸ੍ਰੀ ਅਕਾਲ।
ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਭਰਾ ਵਾਲੇ ਭਰਾਵਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਉਗਰਾਹਾਂ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਦਾ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤੀ ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬੋਲੇ ਸੋ ਨਿਹਾਲ!
ਸ੍ਰੀ ਅਕਾਲ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਜਥੇਬੰਦੀ ਉਗਰਾਹਾਂ ਜਿੰਦਾਬਾਦ! ਸਰਕਾਰਾਂ ਤੇ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੇ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਹੋ ਕੋਈ ਉਗਰਾਹਾਂ ਵਾਲੇ ਕਰਦੇ ਆ ਤੇ ਅਸੀਂ ਇਹਨਾਂ ਦੇ ਨਾਲ ਅਸੀਂ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਪੂਰਾ ਇਹਨਾਂ ਦਾ ਸਾਥ ਦੇਵਾਂਗੇ।
ਬੋਲੇ ਸੋ ਨਿਹਾਲ।
ਕਿੰਨੇ ਕੁ ਪਰਿਵਾਰ ਜਿਹੜੇ ਅੱਜ ਉਹ ਸ਼ਾਮਲ ਹੋਏ ਆ?
ਪਰਿਵਾਰ ਤਾਂ ਮੈਨੂੰ ਤਾਂ ਲੱਗਦਾ ਕੋਈ ਰਹਿ ਹੀ ਨਹੀਂ ਗਿਆ ਲੱਗਦਾ, ਤੇ ਪਰਿਵਾਰ ਤਾਂ ਸਰ ਮੇਰੇ ਗੱਲ ਆ ਵੀ ਥੋੜ੍ਹੇ ਜਿਹੇ ਭਾਵੇਂ ਕੋਈ ਰਹਿ ਗਏ ਹੋਣੇ, ਮੇਰਾ ਖਿਆਲ ਲਗਭਗ ਸਾਰੇ ਉਗਰਾਹਾਂ ਨਾਲ ਹੀ ਹਾਂ।
ਸਤਨਾਮ ਸਿੰਘ ਜੀ, ਠੇਕੇਦਾਰ ਸਭਰਾ।
ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਉਗਰਾਹਾਂ ਦੇ ਵਿੱਚ, ਉਗਰਾਹਾਂ ਵਿਖੇ ਜਿਹੜਾ ਪ੍ਰੋਗਰਾਮ ਕੀਤਾ ਗਿਆ ਹੈ?
ਮੈਂ ਇੱਕ ਨਿਮਾਣਾ ਜਿਹਾ ਸਿੱਖ, ਮੇਰੇ ਘਰੇ ਬਹੁਤ ਸਨਮਾਨਯੋਗ ਸ਼ਖਸੀਅਤਾਂ ਪਹੁੰਚੀਆਂ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਉਹਨਾਂ ਦਾ ਇੱਕ ਇੱਕ ਕਦਮ ਚੱਲ ਕੇ ਆਏ ਨੂੰ ਮੈਂ ਨਿਮਨ ਕਰਦਾ ਵੀ ਜਿਹੜੇ ਉਹ ਸਾਡੇ ਘਰ ਵਿੱਚ ਪਹੁੰਚੇ ਆ, ਤੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਦੁਬਾਰਾ ਫਿਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਗਰਾਹਾਂ ਬੰਦੀ ਦੇ ਕੰਮ ਵੇਖ ਕੇ, ਇਹਨਾਂ ਦੇ ਵਧੀਆ ਸੋਚ ਵੇਖ ਕੇ ਅੱਜ ਅਸੀਂ ਸਾਰਿਆਂ ਦਾ ਮਨ ਬਣਿਆ ਵੀ ਆਪਾਂ ਵੀ ਉਗਰਾਹਾਂ 'ਚ ਸ਼ਾਮਲ ਹੋਈਏ, ਵੀ ਇਹਨਾਂ ਦੇ ਜਿਹੜੀ ਆ ਸੋਚ ਉਹ ਬਹੁਤ ਵਧੀਆ ਵਾ। ਇਹ ਵਧੀਆ ਇਹਨਾਂ ਦਾ ਗੱਲ ਕੀ ਵੀ ਇਹਨਾਂ ਨੇ ਸਰਕਾਰ ਦੇ ਖਿਲਾਫ ਹੀ ਜਿੱਥੇ ਕਿਤੇ ਧਰਨਾ ਦਿੱਤਾ ਹੋਊਗਾ, ਕੋਈ ਇਹਨਾਂ ਨੇ ਕਦੀ ਗਲਤ ਕੰਮ ਨਹੀਂ ਕੀਤਾ। ਇਸ ਕਰਕੇ ਸਾਡਾ ਇਹਨਾਂ ਨਾਲ ਮਨ ਬਣਿਆ ਵੀ ਇਹਨਾਂ ਦੇ ਨਾਲ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸੰਘਰਸ਼ ਦੇ ਪਹਿਲ ਕਦਮੀ ਵੀਰਾਂ ਵੱਲੋਂ ਉਹਨਾਂ ਦਾ ਲੀਡਰ ਸਾਹਿਬਾਨਾਂ ਵੱਲਾਂ ਦਾ ਧੰਨਵਾਦ ਕੀਤਾ ਜਾਂਦਾ ਵਾ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਤਨਾਮ ਸਿੰਘ ਜੀ ਠੇਕੇਦਾਰ ਚੇਅਰਮੈਨ ਸਾਹਿਬ ਜੀ ਹੁਣਾਂ ਦੇ ਗ੍ਰਹਿ ਵਿਖੇ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਉਗਰਾਹਾਂ ਜਥੇਬੰਦੀ ਦੇ ਵਿੱਚ ਸ਼ਮੂਲੀਅਤ ਕੀਤੀ ਆ ਜੀ। ਇਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਜੀ। ਧੰਨਵਾਦ ਜੀ।
ਮੈਂ ਏਕਤਾ ਉਗਰਾਹਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਆ ਜੀ।
ਅੱਜ ਕਿਹੜੇ ਵਿਸ਼ੇ 'ਤੇ ਇਕੱਠੇ ਹੋਏ ਇੱਥੇ ਆਪਾਂ?
ਅੱਜ ਵਿਸ਼ਾ ਕੋਈ ਨਹੀਂ, ਅੱਜ ਤੇ ਵਿਸ਼ਾ ਖੁਸ਼ੀ ਵਾਲਾ ਜੀ। ਸਾਰੇ ਸਭਰਾ ਦੀ ਜਿੰਨੀ ਸੰਗਤ ਹੈ ਜੀ, ਸਮੁੱਚੀ ਸਾਰੀ ਕਿਸਾਨ, ਉਹ ਸਾਰੇ ਏਕਤਾ ਉਗਰਾਹਾਂ ਜਥੇਬੰਦੀ ਦੇ ਨਾਲ ਚੱਲੇ ਆ ਜੀ। ਉਹਨਾਂ ਸਾਡੇ ਨਾਲ ਸਾਥ ਦੇਣ ਦਾ ਵਾਅਦਾ ਕੀਤਾ ਵੀ ਅਸੀਂ ਪਾਰਟੀਆਂ ਬਾਜ਼ੀਆਂ ਤੋਂ ਉੱਠ ਕੇ ਤੇ ਕਿਸਾਨ ਆ ਤੇ ਅਸੀਂ ਕਿਸਾਨੀ ਮੰਗਾਂ ਦੇ ਇਕੱਠੇ ਆ, ਤੇ ਜਿਹੜੇ ਸਾਂਝੇ ਮੁੱਦੇ ਆ ਉਹ ਇਹ ਏਕਤਾ ਉਗਰਾਹਾਂ ਬੰਦੇ ਜਥੇਬੰਦੀ ਜਿਹੜੀ ਚੁੱਕਦੀ ਆ, ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਸਾਰੇ ਪਿੰਡ ਨੂੰ, ਸਾਰੇ ਸਾਡੇ ਆਏ ਦਾ ਭਰਾ ਹੀ ਆ, ਸਾਡਾ ਭਾਈਚਾਰਾ ਵਾ, ਅਸੀਂ ਕਿਹੜੇ ਉੱਪਰ ਹੀ ਯਾਰ ਅੱਗੇ। ਸਾਡੇ ਵਿੱਚ ਤੇ ਥੋੜ੍ਹੇ ਥੋੜ੍ਹੇ ਪਾਰਟੀਆਂ ਫਰਕ ਪਾ ਦਿੰਦੀਆਂ। ਅਸੀਂ ਗੁਰੂ ਮਹਾਰਾਜ ਦੀ ਅਰਦਾਸ ਬੇਨਤੀ ਕਰਦੇ ਵੀ ਪਾਰਟੀਆਂ ਉਹਨਾਂ ਫਰਕ ਪਾਉਣ, ਅਸੀਂ ਵੋਟਾਂ ਜਿੱਥੇ ਮਰਜ਼ੀ ਪਾਈਏ, ਪਰ ਕਿਸਾਨੀ ਦੇ ਮੁੱਦੇ 'ਤੇ ਅਸੀਂ ਇੱਕ ਥਾਂ ਹੋ ਕੇ ਲੜਾਂਗੇ। ਕਿਸੇ ਵੀ ਭੈਣ ਭਰਾ ਦਾ ਕੰਮ ਹੋਊਗਾ ਕੋਈ, ਭਾਵੇਂ ਤਾਂ ਉਹ ਮੰਡੀ ਦਾ ਹੋਵੇ, ਭਾਵੇਂ ਬਿਜਲੀ ਦਾ ਹੋਵੇ, ਭਾਵੇਂ ਉਹ ਮਾਲ ਵਿਭਾਗ ਦਾ ਹੋਵੇ, ਕੋਈ ਵੀ ਕੰਮ ਹੋਵੇ ਜਿਹਦੇ 'ਤੇ ਉਹ ਕਿਸਾਨ ਸਾਡਾ ਔਖਾ ਹੋਊਗਾ, ਉੱਥੇ ਸਾਰੇ ਜਾਣੇ ਬਹਿ ਕੇ ਵਿਚਾਰ ਕਰਕੇ ਉਸ ਮੁੱਦੇ 'ਤੇ ਅਸੀਂ ਲੜਾਈ ਲੜ ਕੇ ਉਹਦਾ ਮਸਲਾ ਹੱਲ ਕਰਾਇਆ ਕਰਾਂਗੇ ਜੀ।
ਪ੍ਰਧਾਨ ਜੀ, ਕਿਹੜੀ ਪਾਰਟੀ ਨੂੰ ਛੱਡ ਕੇ, ਕਿਹੜੀ ਜਥੇਬੰਦੀ ਨੂੰ ਛੱਡ ਕੇ ਅੱਜ ਉਗਰਾਹਾਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਤੇ ਕਿੰਨੇ ਪਰਿਵਾਰ ਜਿਹੜੇ ਉਹ ਸ਼ਾਮਲ ਹੋਏ ਆ?
ਪਰਿਵਾਰ ਤਾਂ ਜੀ ਮੈਂ ਨਹੀਂ ਹੁਣ ਦੱਸ ਸਕਦਾ, ਤੁਸੀਂ ਵੇਖ ਹੀ ਲਿਆ ਵੀ ਮੀਡੀਆ ਵਾਲਿਆਂ ਸਾਰੇ ਵੇਖ ਕੇ ਜੀ ਤੁਹਾਂ ਸ਼ਾਟ ਮਾਰ ਹੀ ਲਿਆ ਵਾ, ਕਿਉਂ ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ ਤੇ ਮੈਂ ਸ਼ਾਇਦ ਝੂਠ ਮਾਰੀ ਜਾਊਂਗਾ, ਤੇ ਤੁਹਾਡੇ ਮੀਡੀਆ ਨੇ ਦੱਸ ਦਿੰਦੇ ਕਿੰਨੇ ਪਰਿਵਾਰ ਸ਼ਾਮਲ ਹੋਏ ਆ, ਤੇ ਮੈਂ ਨਾ ਇਹ ਦੱਸਣਾ ਵੀ ਕਿਹੜੀ ਜਥੇਬੰਦੀ ਨੂੰ ਸ਼ਾਮਲ ਛੱਡ ਕੇ ਹੋਏ ਆ ਜੀ। ਜਥੇਬੰਦੀਆਂ ਕਿਸਾਨਾਂ ਦੀਆਂ ਸਾਰੀਆਂ ਸਤਿਕਾਰ ਕਰਦੇ ਆ ਜੀ, ਜਿੱਥੇ ਜਿਸ ਤਰ੍ਹਾਂ ਕੋਈ ਕੰਮ ਕਰੂਗਾ, ਜਿਹੋ ਜਿਹਾ ਕੋਈ ਖੂਹ ਦੇ ਵਿੱਚ ਆਵਾਜ਼ ਮਾਰੂਗਾ ਉਹੋ ਜਿਹੀ ਆਵਾਜ਼ ਆਉਣੀ ਹੈ। ਤੇ ਸਾਡਾ ਪਿਆਰ ਆ ਜੀ ਇਹਨਾਂ ਨਾਲ, ਸਾਡੇ ਭਰਾ ਜੀ, ਸਾਡੇ ਕਿਹੜੇ ਉੱਪਰੇ ਆਏ, ਸਾਡਾ ਕੋਈ ਚਾਚਾ, ਕੋਈ ਭਰਾ, ਸਾਡਾ ਕੋਈ ਭਤੀਜਾ, ਸਾਰੇ ਜਣੇ ਇਕੱਠੇ ਹੋਏ, ਸਾਰਾ ਪਿੰਡ ਇਕੱਠਾ ਹੋਇਆ, ਨਗਰ ਇਕੱਠਾ ਹੋਇਆ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ, ਭਾਵੇਂ ਕਿਸੇ ਜਥੇਬੰਦੀ 'ਚੋਂ ਮੈਂ ਹੀ ਸਤਿਕਾਰ ਕਰਦੇ ਹਾਂ ਸਾਰਿਆਂ ਦਾ।
ਕੀ ਵਿਸ਼ਵਾਸ ਦਵਾਇਆ ਗਿਆ ਤੁਹਾਡੇ ਵੱਲੋਂ ਇਹਨਾਂ ਨੂੰ
ਸਾਡੇ ਵੱਲੋਂ ਤੇ ਜੀ ਅੱਗੇ ਜਿੱਥੇ ਸਾਨੂੰ ਕੋਈ ਆਵਾਜ਼ ਮਾਰਦਾ ਅਸੀਂ ਹਾਜ਼ਰ ਹਾਂ ਜੀ, ਪਰ ਇਹਨਾਂ ਦਾ ਵੀ ਸਾਨੂੰ ਸਹਿਯੋਗ ਮਿਲਿਆ, ਮੇਰੇ ਅਸੀਂ ਥੋੜ੍ਹੇ ਵੱਡੇ ਆ, ਸਾਨੂੰ ਤਾਂ ਬੜੀ ਖੁਸ਼ੀ ਹੋਈ ਆ ਵੀ ਇਹ ਪੜ੍ਹੇ ਲਿਖੇ ਬੰਦੇ ਦੇ ਤਜਰਬੇ ਵਾਲੇ ਬੰਦੇ ਆਏ ਆ, ਤੇ ਕੁਛ ਇਹਨਾਂ ਦੀ ਕਿਸਾਨਾਂ ਲਈ ਸੋਚ ਲੱਗੂਗੀ, ਕੁਛ ਅਸੀਂ ਸਿਆਣੇ ਇਹਨਾਂ ਦੇ ਨਾਲ ਲਾ ਕੇ ਬਣਾਂਗੇ, ਤੇ ਸਾਨੂੰ ਸੱਜਾ ਖੱਬੇ ਨੂੰ ਤੇ ਖੱਬਾ ਸੱਜੇ ਨੂੰ ਜਦੋਂ ਅਸੀਂ ਇਕੱਠੇ ਹੋ ਕੇ ਤੁਰੇ, ਮੈਨੂੰ ਲੱਗਦਾ ਵੀ ਸਾਤੋਂ ਕੋਈ ਕੰਮ ਨਹੀਂ ਅੜੂਗਾ, ਰੱਬ ਦੀ ਮਿਹਰ ਰਹੂਗੀ।
ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ?
ਕਿਸਾਨ ਵੀਰਾਂ ਨੂੰ ਇਹ ਅਪੀਲ ਕਰਾਂਗੇ ਵੀ ਪਾਰਟੀ ਬਾਜੀ ਤੋਂ ਉੱਪਰ ਉੱਠੋ, ਆਪਦੇ ਧੀਆਂ ਪੁੱਤਾਂ ਨੂੰ ਬਚਾਈਏ, ਆਪਣੇ ਪੀੜ੍ਹੀਆਂ ਨੂੰ ਬਚਾਈਏ, ਆਪਣੀ ਧਰਤੀ ਬਚਾਈਏ, ਆਪਣਾ ਪਾਣੀ ਬਚਾਈਏ, ਆਪਣੀ ਹਵਾ ਬਚਾਈਏ, ਤੇ ਤਗੜੇ ਹੋ ਕੇ ਰੁੱਖ ਵੀ ਲਾਈਏ, ਤੇ ਜਿੱਥੇ ਜਿੱਥੇ ਆਪਣੇ ਬੱਚੇ ਆ ਉਹਨਾਂ ਨੂੰ ਸਮਝਾਈਏ ਵੀ ਸਾਡੇ ਨਾਲ ਕਿਸਾਨੀ ਦੇ ਨਾਲ ਜਿਹੜਾ ਉਹ ਮੋਢੇ ਨਾਲ ਮੋਢਾ ਜੋੜੋ, ਕਿਸਾਨੀ ਬਚਾਈਏ ਤੇ ਜਵਾਨੀ ਬਚਾਈਏ। ਸਮੈਕ ਦਾ ਧੰਦਾ ਬਹੁਤ ਚੱਲਿਆ ਜੀ, ਇਹ ਸਰਕਾਰਾਂ ਸਮੇਂ ਸਮੇਂ ਦੀਆਂ ਸਾਡੇ ਤੋਂ ਵੋਟਾਂ ਲੈ ਲੈਂਦੀਆਂ, ਮੁੜ ਕੇ ਵਾਅਦੇ ਕਰਕੇ ਕੋਈ ਬੋੜਦਾ ਨਹੀਂਗਾ ਜੀ। ਸਾਨੂੰ ਆਪ ਨੂੰ ਇਕੱਠੇ ਹੋਣਾ ਪੈਣਾ ਵਾ, ਲੱਗਦਾ ਵੀ ਚੰਗੇ ਬੰਦੇ ਨੂੰ ਸ਼ੁਰੂਆਤ ਜਿਹੜੀ ਹੋ ਸਕਦੀ ਹੈ ਜੀ।
ਅੱਜ ਤੁਹਾਡੇ ਵੱਲੋਂ ਇੱਕ ਤੁਹਾਡੇ ਜਥੇਬੰਦੀ ਵੱਲੋਂ ਜਿਹੜੀ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਆ, ਕੀ ਅਪੀਲ ਕਰੋਗੇ ਉਹਨਾਂ ਨੂੰ?
ਮੈਂ ਧੰਨਵਾਦ ਕਰਦਾ ਸਤਨਾਮ ਸਿੰਘ ਠੇਕੇਦਾਰ ਦਾ, ਸਾਡੀ ਜਥੇਬੰਦੀ 'ਚ ਵੀ ਅੱਜ ਇਹ ਬੜਾ ਵੱਡਾ ਕਾਫਲਾ ਲੈ ਕੇ ਸ਼ਾਮਲ ਹੋਏ ਆ। ਇਹਨਾਂ ਨੇ ਅੱਗੇ ਵੀ ਇਹੋ ਜਿਹੇ ਕੰਮ ਜਿਹੜੇ ਆ ਜੀ ਲੋਕ ਭਲਾਈ ਦੇ ਕੀਤੇ ਆ ਜੀ ਅਤੇ ਵਧੀਆ ਕੰਮ ਕੀਤੇ ਆ ਜੀ। ਇਹਨਾਂ ਨੇ ਬੂਟੇ ਲਾਉਣੇ ਸ਼ੁਰੂ ਕੀਤੇ ਸਾਡੀ ਜਥੇਬੰਦੀ ਵੱਲੋਂ। ਅਸੀਂ ਗਾਂਹ ਵੀ ਇੱਥੇ ਜਿੱਥੇ ਤੱਕ ਹੋਇਆ ਸਾਡਾ ਇਹ ਬੂਟੇ ਲਾਵਾਂਗੇ ਜੀ, ਕਿਉਂਕਿ ਜੇ ਸਾਡੀ ਧਰਤੀ ਮਾਂ ਬਚਦੀ ਆ, ਸਾਡਾ ਪਾਣੀ ਬਚਦਾ ਅਤੇ ਸਾਡਾ ਰੁੱਖ ਅਤੇ ਮਨੁੱਖ ਦਾ ਇੱਕ ਬੜਾ ਲਾਗੇ ਦਾ ਰਿਸ਼ਤਾ ਵਾ, ਫੇਰ ਹੀ ਅਸੀਂ ਬਚ ਸਕਦੇ ਹਾਂ। ਇਹ ਮੁਹਿੰਮ ਨੂੰ ਅਸੀਂ ਜਾਰੀ ਰੱਖਾਂਗੇ। ਅਪੀਲ ਕਰਦੇ ਵੀ ਸਾਰੇ ਜਿੰਨਿਆਂ ਦੀਆਂ ਪੈਲੀਆਂ ਹੈਗੀਆਂ, ਸਾਰੇ ਪੈਲੀਆਂ ਦੇ ਵਿੱਚ ਮੈਂ ਤਾਂ ਕਹੂੰਗਾ ਸਰਕਾਰ ਨੂੰ ਇਹ ਕਾਨੂੰਨ ਬਣਾ ਦੇਣਾ ਚਾਹੀਦਾ ਵੀ ਜਿਹਦੇ ਕੋਲ 20 ਕਿੱਲੇ ਪੈਲੀ ਉਹ ਘੱਟ ਤੋਂ ਘੱਟ 40 ਬੂਟੇ ਹੋਣ, ਨਹੀਂ ਤਾਂ ਉਹਦਾ ਕਿੱਲਾ ਪੈਲੀ ਦਾ ਕੁਰਕ ਕਰ ਦੇਣ, ਵੇਖਿਆ ਸਵੇਰੇ ਵੱਟਾਂ ਦੇ ਲੱਗਦੇ ਕਿ ਨਹੀਂ ਲੱਗਦੇ। ਪਰ ਇਹ ਆ ਵੀ ਜੇ ਸਾਡੇ ਕੋਲ ਜ਼ਮੀਨ ਹੁੰਦੇ ਦੇ ਵੀ ਅਸੀਂ ਨਹੀਂ ਰੱਖਦੇ, ਥੋੜ੍ਹਾ ਕਿਸੇ ਗੁੱਟ 'ਤੇ ਬੂਟਾ ਵੀ ਨਹੀਂ ਲਾ ਸਕਦੇ, ਅਸੀਂ ਉਹਨੂੰ ਵੀ ਸਾੜ ਦਿੰਦੇ ਨਾੜ ਸਾੜ ਕੇ, ਪਰ ਵਿੱਚ ਵਿੱਚ ਚਿੜੀਆਂ ਦੇ ਵਿਚਾਰੀਆਂ ਦੇ ਬੱਚੇ ਵੀ ਸੜ ਜਾਂਦੇ ਆ, ਜਨੌਰ ਵੀ ਸੜ ਜਾਂਦੇ ਆ। ਇਸ ਬੰਨੇ ਨੂੰ ਸਾਨੂੰ ਵੀ ਸੱਚੇ ਪਾਤਸ਼ਾਹ ਮਿਹਰ ਕਰੇ, ਅਸੀਂ ਬੰਨੇ ਵੀ ਧਿਆਨ ਕਰਾਂਗੇ ਜੀ।
ਕਰਮਜੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਨਰਲ ਸਕੱਤਰ ਪੱਟੀ ਬਲਾਕ।
ਕੀ ਕਹਿਣਾ ਚਾਹੋਗੇ ਸਿੰਘ ਅੱਜ?
ਅੱਜ ਜੀ ਪਿੰਡ ਦੇ ਨਾਮਵਰ ਬੰਦੇ ਜਿਨ੍ਹਾਂ ਦਾ ਨਾਂ ਜੀ ਸਰਦਾਰ ਭੋਲਾ ਸਿੰਘ ਸਰਪੰਚ ਜੀ, ਸਤਨਾਮ ਸਿੰਘ ਚੇਅਰਮੈਨ, ਸਤਨਾਮ ਸਿੰਘ ਜੱਲੋਕੇ, ਬਲਵੀਰ ਸਿੰਘ ਚੇਅਰਮੈਨ ਜੀ, ਸੁੱਖ ਮੈਂਬਰ, ਹੋਰ ਵੀਰ ਸਾਰੇ ਕੈਪਟਨ ਸਾਹਿਬ, ਹੈਪੀ ਬੱਬਰ ਜਿਹੜੇ ਸ਼ਾਮਲ ਹੋਏ ਆ ਜੀ, ਅਸੀਂ ਧੰਨਵਾਦ ਕਰਦੇ ਹਾਂ। ਜਥੇਬੰਦੀ ਸਾਡੀ ਦੂਣੀ ਚੌਣੀ ਹੋਈ ਜੀ। ਅੱਗੇ ਵੀ ਜਥੇਬੰਦੀ ਬਹੁਤ ਹੁਲਾਰੇ ਨਾਲ ਪਿੰਡ 'ਚ ਚੱਲ ਰਹੀ ਸੀ। ਇਹਨਾਂ ਦੇ ਆਉਣ ਨਾਲ ਸਾਡਾ ਮਾਣ ਸਨਮਾਨ ਤੇ ਸਾਨੂੰ ਹੁਲਾਰਾ ਬਹੁਤ ਹੌਸਲਾ ਵਧਿਆ ਜੀ।
ਕੀ ਅਪੀਲ ਕਰੋਗੇ ਕਿਸਾਨ ਵੀਰਾਂ ਨੂੰ?
ਕਿਸਾਨ ਵੀ ਨੂੰ ਇਹੋ ਅਪੀਲ ਕਰਦੇ ਜੀ, ਏਕਤਾ ਕਰਕੇ ਚੱਲੀਏ, ਕਿਸਾਨ ਜਥੇਬੰਦੀ ਨਾਲ ਜੁੜ ਗਏ। ਚਲੋ ਸਿਆਸੀ ਕੰਮ ਚੱਲਦਾ ਰਹਿੰਦਾ, ਵੋਟ ਜਿੱਥੇ ਮਰਜ਼ੀ ਪਾਓ, ਕਿਸਾਨ ਜਥੇਬੰਦੀ ਕੋਈ ਵੀ ਕਹਿੰਦੀ ਨਹੀਂ ਵੋਟ ਇੱਥੇ ਪਾਓ, ਜਿੱਥੇ ਮਰਜ਼ੀ ਪਾਓ, ਆਪਦਾ ਅਧਿਕਾਰ ਆ। ਪਰ ਕਿਸਾਨ ਜਿੱਥੇ ਕਿਸਾਨ ਦੀ ਮੰਗ ਆ, ਉੱਥੇ ਕਿਸਾਨਾਂ ਨੂੰ ਇਕੱਠੇ ਹੋ ਕੇ ਤੁਰਨਾ ਪਊਗਾ, ਸਰਕਾਰਾਂ ਨਾਲ ਲੜਨਾ ਪੈਂਦਾ, ਫਿਰ ਹੱਕ ਲੈਣੇ ਪੈਂਦੇ ਆ ਜੀ, ਨਹੀਂ ਤਾਂ ਕਿਸਾਨ ਨੂੰ ਹੱਕ ਨਹੀਂ ਮਿਲਦਾ।
ਤੁਹਾਡੇ ਜਥੇਬੰਦੀ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ ਇਹਨਾਂ ਨੂੰ?
ਅਸੀਂ ਜਥੇਬੰਦੀ ਨੂੰ ਵਿਸ਼ਵਾਸ ਦਿਵਾਇਆ ਜੀ ਵੀ ਜਿਹੜੇ ਵੀ ਵੀਰ ਸੱਜਣ ਨੇ ਰਲੇ ਆ ਜੀ, ਤੁਹਾਨੂੰ ਦੱਸ ਚੁੱਕੇ ਪਹਿਲਾਂ ਵੀ ਇਹ ਨਾਮਵਰ ਸਾਰੇ ਇਨਸਾਨ ਆ। ਬਾਕੀ ਜੀ ਜਥੇਬੰਦੀ ਦਾ ਕਦੀ ਕੰਮ ਕੋਈ ਵੀ ਅੱਗੇ ਨਹੀਂ ਅੜਿਆ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕੋਈ ਵੀ ਕੰਮ ਨਹੀਂ ਅੜੂਗਾ। ਅਸੀਂ ਦਿਨ ਰਾਤ ਜਥੇਬੰਦੀ ਤੁਹਾਡੇ ਨਾਲ ਖਲੋਤੀ, ਤੁਸੀਂ ਸਾਡੇ ਨਾਲ ਖਲੋਤੇ ਜੀ।
ਕਰਨੈਲ ਸਿੰਘ ਸਭਰਾ ਜੀ, ਪ੍ਰਧਾਨ BKU Ugrahan Sabra.
ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਆ ਜੀ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਸਭਰਾ ਨੂੰ ਬਹੁਤ ਵੱਡਾ ਬਲ ਮਿਲਿਆ ਜੀ। ਸਰਦਾਰ ਸਤਨਾਮ ਸਿੰਘ ਠੇਕੇਦਾਰ 30-35 ਪਰਿਵਾਰਾਂ ਦੇ ਨਾਲ ਅੱਜ BKU Ugrahan ਦੇ ਵਿੱਚ ਸ਼ਾਮਲ ਹੋਇਆ। ਸਾਨੂੰ ਬਹੁਤ ਬਲ ਮਿਲਿਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਇਸ ਵੀਰ ਦਾ।
ਗੁਰਬਰਿੰਦਰ ਸਿੰਘ ਸਭਰਾ, ਭਾਰਤੀ ਕਿਸਾਨ ਯੂਨੀਅਨ ਇਕਾਈ ਸਭਰਾ ਕੈਸ਼ੀਅਰ।
ਕੀ ਕਹਿਣਾ ਚਾਹੋਗੇ ਅੱਜ?
ਵੇਖੋ ਜੀ, ਅੱਜ ਬਹੁਤ ਹੀ ਸਭਰਾ ਇਕਾਈ ਵਾਸਤੇ ਖੁਸ਼ੀ ਦਾ ਦਿਨ ਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਏਕਤਾ ਸਭਰਾ ਇਕਾਈ ਨੂੰ ਬਹੁਤ ਵੱਡਾ ਬਲ ਮਿਲਿਆ। ਸਰਦਾਰ ਸਤਨਾਮ ਸਿੰਘ ਠੇਕੇਦਾਰ, ਸਰਦਾਰ ਸਾਬਕਾ ਸਰਪੰਚ ਸਾਡੇ ਸਰਦਾਰ ਰਣਬੀਰ ਸਿੰਘ ਜੀ ਆਪਣੇ ਵੱਡੀ ਗਿਣਤੀ ਵਿੱਚ ਸਾਥੀਆਂ ਨੂੰ ਲੈ ਕੇ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਇਕਾਈ ਵਿੱਚ ਸ਼ਾਮਲ ਹੋਇਆ। ਸਾਡਾ ਪਰਿਵਾਰ ਵਧਿਆ, ਇਕਾਈ ਨੂੰ ਜਿਹੜਾ ਵਾ ਉਹ ਬਲ ਮਿਲਿਆ। ਬਾਕੀ ਉਗਰਾਹਾਂ ਸਾਹਿਬ ਦੀਆਂ ਨੀਤੀਆਂ ਜਿਹੜੀਆਂ ਵਾ ਉਹ ਘਰ ਘਰ ਪਹੁੰਚ ਰਹੀਆਂ ਇਸ ਇਕਾਈ ਵੱਲੋਂ, ਤਾਂ ਹੀ ਇਹ ਜਿਹੜੀ ਆ ਪਬਲਿਕ ਦਿਨ ਤੇ ਦਿਨ ਜੁੜ ਰਹੀ ਆ ਤੇ ਕਾਫਲਾ ਵੱਡਾ ਹੋ ਰਿਹਾ।
ਆਪਣਾ
ਆ ਮੇਰਾ ਨਾਮ ਰਣਬੀਰ ਸਿੰਘ ਹੈ।
ਅੱਜ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਸ਼ਾਮਲ ਹੋਏ ਤੇ ਕੀ ਕਹਿਣਾ ਚਾਹੋਗੇ?
ਬਸ ਮੈਂ ਇਹੋ ਆਨਾ ਵੀ ਆਪਾਂ ਕਿਸਾਨਾਂ ਦੇ ਜਿਹੜੇ ਕੰਮ ਆ ਉਹ ਤਗੜੇ ਹੋ ਗਏ, ਇਹੋ ਗਏ ਉਗਰਾਹਾਂ ਵਾਲੇ ਕਰਦੇ ਆ ਤੇ ਅਸੀਂ ਇਹਨਾਂ ਦੇ ਨਾਲ ਅਸੀਂ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਪੂਰਾ ਇਹਨਾਂ ਦਾ ਸਾਥ ਦੇਵਾਂਗੇ। ਤੇ ਹਾਂ,
ਕਿੰਨੇ ਕੁ ਪਰਿਵਾਰ ਜਿਹੜੇ ਅੱਜ ਉਹ ਸ਼ਾਮਲ ਹੋਏ ਆ?
ਪਰਿਵਾਰ ਤਾਂ ਮੈਨੂੰ ਤਾਂ ਲੱਗਦਾ ਕੋਈ ਰਹਿ ਹੀ ਨਹੀਂ ਗਿਆ ਲੱਗਦਾ, ਤੇ ਪਰਿਵਾਰ ਤਾਂ ਸਰ ਮੇਰੇ ਗੱਲ ਆ ਵੀ ਥੋੜ੍ਹੇ ਜਿਹੇ ਭਾਵੇਂ ਕੋਈ ਰਹਿ ਗਏ ਹੋਣੇ, ਮੇਰਾ ਖਿਆਲ ਲਗਭਗ ਸਾਰੇ ਉਗਰਾਹਾਂ ਨਾਲ ਹੀ ਹਾਂ।
ਆਪਣਾ
ਸਤਨਾਮ ਸਿੰਘ ਜੀ, ਠੇਕੇਦਾਰ ਸਭਰਾ।
ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਗ੍ਰਹਿ ਦੇ ਵਿੱਚ, ਗ੍ਰਹਿ ਵਿਖੇ ਜਿਹੜਾ ਪ੍ਰੋਗਰਾਮ ਕੀਤਾ ਗਿਆ ਹੈ?
ਮੈਂ ਇੱਕ ਨਿਮਾਣਾ ਜਿਹਾ ਸਿੱਖ, ਮੇਰੇ ਘਰੇ ਬਹੁਤ ਸਨਮਾਨਯੋਗ ਸ਼ਖਸੀਅਤਾਂ ਪਹੁੰਚੀਆਂ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਉਹਨਾਂ ਦਾ ਇੱਕ ਇੱਕ ਕਦਮ ਚੱਲ ਕੇ ਆਏ ਨੂੰ ਮੈਂ ਨਿਮਨ ਕਰਦਾ ਵੀ ਜਿਹੜੇ ਉਹ ਸਾਡੇ ਘਰ ਵਿੱਚ ਪਹੁੰਚੇ ਆ, ਤੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਦੁਬਾਰਾ ਫਿਰ ਧੰਨਵਾਦ ਕਰਦਾ। ਵਾਹਿਗੁਰੂ।